ਬਠਿੰਡਾ ਸਰਹੰਦ ਨਹਿਰ ਵਿੱਚ ਇੱਕ 10 ਸਾਲਾ ਨਾਬਾਲਗ ਬੱਚੇ ਦੇ ਡੁੱਬਣ ਦੀ ਖਬਰ ਆ ਜਿਹੜੀ ਆਈ ਹੈ, ਉਸ ਨੂੰ ਲੈ ਕੇ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਬੱਚੇ ਦੀ ਭਾਲ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਿਖਾ ਦਈਏ ਤੇ NDRF ਦੀਆਂ ਟੀਮਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਬੱਚੇ ਦੀ ਭਾਲ ਆ ਜਿਹੜੀ ਕੀਤੀ ਜਾ ਰਹੀ ਹੈ। ਕੱਲ ਸ਼ਾਮ ਤੋਂ ਜਿਹੜਾ ਬੱਚਾ ਗੁੰਮ ਦੱਸਿਆ ਜਾ ਰਿਹਾ ਹੈ, ਜੋ ਕਿ ਆਪਣੀ ਮਾਤਾ ਕੋਲ ਰਹਿੰਦਾ ਹੈ। ਇਹਦੀ ਮਾਤਾ ਦਿਹਾੜੀ ਦਾ ਕੰਮ ਕਰਦੀ ਹੈ ਤੇ ਬੱਚੇ ਦੀ ਭਾਲ ਆ ਜਿਹੜੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। NDRF ਦੀਆਂ ਟੀਮਾਂ ਵੱਲੋਂ ਸਰਚ ਕੀਤਾ ਜਾ ਰਿਹਾ ਹੈ। ਇਸ ਨਹਿਰ ਦੇ ਵਿੱਚ ਲਗਾਤਾਰ ਪਹਿਲਾ ਹਾਦਸਾ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਹਾਦਸੇ ਹੋਏ ਨੇ। ਬੱਚੇ ਨਹਾਉਣ ਲਈ ਆਉਂਦੇ ਨੇ, ਪਰ ਉਸ ਦੇ ਬਾਵਜੂਦ ਜਿਹੜੇ ਇੱਥੇ ਬੱਚੇ ਆ ਕਈ ਵਾਰ ਡੁੱਬ ਜਾਂਦੇ ਨੇ। ਇੱਥੇ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ। ਗੁਰਮੁਖ ਸਿੰਘ ਜੀ, ਗੱਲਬਾਤ ਕਰਦੇ ਆ। ਗੁਰਮੁਖ ਸਿੰਘ ਜੀ, ਕਦੋਂ ਦੀ ਘਟਨਾ ਹੈਗੀ ਹੈ ਕਿ ਬੱਚਾ ਕਿੰਨੀ ਕੁ ਉਮਰ ਦਾ ਹੈਗਾ ਸਭ ਤੋਂ ਪਹਿਲਾਂ ਤਾਂ?
ਸਰ, ਬੱਚੇ ਦੀ ਉਮਰ 9 ਸਾਲ ਦੇ ਕਰੀਬ ਹੈਗੀ ਆ। ਇਹ ਰਾਤ 3 ਕੁ ਵਜੇ ਦਾ ਕੱਲ ਦਿਨ ਦਾ ਇਹ ਘਟਨਾ ਵਾਪਰੀ ਆ। ਸਾਡੇ ਕੋਲ ਇਹਨਾਂ ਨੇ 10:30 ਵਜੇ ਰਾਤ ਨੂੰ ਇਤਲਾਹ ਦਿੱਤੀ ਸੀ ਤੇ ਅਸੀਂ 10:30 ਇੱਥੇ ਆਏ ਸੀ। 10:30 ਆ ਕੇ ਅਸੀਂ ਇੱਥੇ ਦੇਖਭਾਲ ਕਰੀ ਤੇ NDRF ਦੀਆਂ ਕਾਗਜ਼ੀ ਕਾਰਵਾਈ ਕਰਕੇ ਸਵੇਰੇ ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਐਫਰਟ ਕੀਤੇ ਪੂਰੇ, ਪਰ ਉਹਦੀ ਡੈੱਡ ਬੋਡੀ ਸੰਗਤ ਏਰੀਆ 'ਚ ਮਿਲ ਗਈ ਆ। 99% ਉਹੀ ਆ।
ਇਹ ਬੱਚਾ ਕਿੰਨੀ ਕੁ ਉਮਰ ਸੀ ਬੱਚੇ ਦੀ, ਕੀ ਕਰਦਾ ਸੀ ਬੱਚਾ ਜਿਹੜਾ?
ਇਹ ਨਹਾਉਣ ਆਇਆ ਸੀ। ਇੱਕ ਬੱਚਾ ਇਹਦੇ ਨਾਲ ਹੋਰ ਸੀ, 9-10 ਸਾਲ ਦਾ ਉਹ ਆ, 9-10 ਸਾਲ ਦਾ ਇਹ ਆ।
ਤੇ ਕਈ ਵਾਰ ਇੱਥੇ ਹਾਦਸੇ ਹੁੰਦੇ, ਉਸ ਦੇ ਬਾਵਜੂਦ ਵੀ ਬੱਚੇ ਨਹਾਉਂਦੇ ਨੇ। ਬੇਸ਼ੱਕ ਪੁਲਿਸ ਵੀ ਇੱਥੇ ਪੈਟਰੋਲਿੰਗ ਕਰਦੀ ਰਹਿੰਦੀ ਹੈ, ਬੱਚਿਆਂ ਨੂੰ ਰੋਕਦੀ ਰਹਿੰਦੀ ਹੈ।
ਅਸੀਂ ਇਹਨਾਂ ਦੇ ਮਾਪੇ ਨੂੰ, ਬੱਚਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈ ਬੱਚਿਆਂ ਨੂੰ ਨਹਿਰ ਵੱਲ ਨਾ ਆਉਣ ਦਿਓ ਤੇ ਘਰੇ ਇਹਨਾਂ ਦੀ ਨਿਗਾਹ ਰੱਖੋ ਤੇ ਬਸ ਡੁੱਬਣ ਦਾ ਖਤਰਾ, ਕਿਸੇ ਦਾ ਬੱਚਾ ਡੁੱਬ ਜੇ ਸਾਰੀ ਜ਼ਿੰਦਗੀ ਬਣਦਾ ਨਹੀਂ, ਬਹੁਤ ਔਖਾ ਹੋ ਜਾਂਦਾ। ਇਹੀ ਸਾਡੀ ਤਾਂ ਬੇਨਤੀ ਹੈ।
ਕੁਛ ਵਹਾਅ ਵੀ ਤੇਜ਼ ਹੈ, ਜਿਵੇਂ ਮੀਂਹ ਪੈ ਰਹੇ ਨੇ, ਬਾਰਿਸ਼, ਪਾਣੀ ਦਾ ਵਹਾਅ ਵੀ ਤੇਜ਼।
ਨਹੀਂ, ਤਾਂ ਠੀਕ ਆ, ਨਹਿਰ ਨਹੀਂ, ਬੱਚਾ ਹੀ ਛੋਟਾ ਸੀ, ਉਹ ਤਾਂ ਕੋਈ ਡੂੰਘੀ ਹੈ ਨਹੀਂ ਇੰਨੀ ਨਹਿਰ ਇਹ। ਆਮ ਹੀ ਬੰਦਾ ਉਹ ਪਤਾ ਲੱਗ ਜਾਂਦਾ ਤਾਂ ਸ਼ਾਇਦ ਕੋਈ ਮਰਜ਼ੀ ਛਾਲ ਮਾਰਦੇ, ਕੋਈ ਡੁੱਬਦਾ ਨਹੀਂ ਬੰਦਾ ਇਹਦੇ ਵਿੱਚ, ਕਿਉਂਕਿ ਇੰਨੀ ਡੂੰਘੀ ਹੈ ਨਹੀਂ ਇਹ, 6-7 ਫੁੱਟ ਤੋਂ ਵੱਧ ਹੈ ਨਹੀਂ, ਬੰਦਾ ਡੁੱਬਦਾ ਹੀ ਨਹੀਂ। ਪਰ ਉਹ ਬੱਚਾ ਹੀ ਛੋਟਾ ਸੀ ਵਿਚਾਰਾ ਉਹਦਾ, ਤਾਂ ਕਰਕੇ ਘਟਨਾ ਵਾਪਰੀ।
ਪਹਿਲਾਂ ਵੀ ਕਈ ਹਾਦਸੇ ਹੋਏ ਆ, ਕਈ ਬੱਚੇ ਡੁੱਬੇ।
ਹੋ ਸਕਦਾ, ਮੈਨੂੰ ਪਹਿਲਾਂ ਬਾਰੇ ਤਾਂ ਨੌਲੇਜ ਨਹੀਂ ਕਿਉਂਕਿ ਮੈਂ ਨਵਾਂ ਆਇਆ ਇੱਥੇ। ਹਾਂ, ਹੋ ਸਕਦਾ ਪਹਿਲਾਂ ਹੋਏ ਹੋਣ, ਪਰ ਅਸੀਂ ਬੇਨਤੀ ਕਰਦੇ ਇਹਨਾਂ ਦੇ ਬੱਚਿਆਂ ਦੇ ਮਾਪੇ ਨੂੰ ਸਾਂਭ ਕੇ ਰੱਖਣ।
ਬਿਲਕੁਲ, ਇਹ ਸਨ ਜਾਂਚ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਕਿ ਬੱਚੇ ਦੀ ਡੈੱਡ ਬੋਡੀ ਹੈ ਜਿਹੜੀ ਮਿਲੀ ਹੈਗੀ ਹੈ, 99% ਉਹੀ ਲੱਗਦੀ ਹੈ ਕਿ ਉਹ ਬੱਚੇ ਦੀ ਕੁਝ ਅੱਗੇ ਸੰਗਤ ਦੇ ਨੇੜੇ ਇੱਕ ਡੈੱਡ ਬੋਡੀ ਮਿਲੀ ਹੈਗੀ ਹੈ ਤੇ ਉਸ ਦੀ ਜਾਂਚ ਵੀ ਹੈ ਜਿਹੜੀ ਕੀਤੀ ਜਾ ਰਹੀ ਹੈ। ਉੱਥੇ ਹੀ NDRF ਦੀਆਂ ਟੀਮਾਂ ਵੀ ਇੱਕ ਵਾਰ ਫਿਰ ਜਿਹੜਾ ਸਰਚ ਆ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ ਹੈਗਾ ਤੇ ਨਾਲ ਹੀ ਇਹਨਾਂ ਨੇ ਮਾਪਿਆਂ ਨੂੰ ਵੀ ਅਪੀਲ ਕੀਤੀ ਹੈ ਕਿ ਮਾਪੇ ਆਪਣੇ ਬੱਚਿਆਂ ਦੇ ਉੱਤੇ ਕੰਟਰੋਲ ਰੱਖਣ, ਬੱਚਿਆਂ ਨੂੰ ਰੋਕਣ ਕਿ ਨਹਿਰ ਦੇ ਵਿੱਚ ਨਹਾਉਣ ਨਾ ਆਉਣ ਤੇ ਲਗਾਤਾਰ ਹਾਦਸੇ ਜਿਹੜੇ ਇਹ ਵਾਪਰ ਰਹੇ ਨੇ। ਮਨੀਸ਼ ਗਰਗ, PTC news, Bathinda.